ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ Maneet Boutique ਚੈਨਲ ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਫੁੱਲ ਕਮੀਜ਼ ਦੀ ਵੀਡੀਓ। ਆਪਾਂ ਨੂੰ ਕਮੈਂਟ ਆਇਆ ਸੀ ਕਿ ਫੁੱਲ ਕਮੀਜ਼ ਦੀ ਵੀਡੀਓ ਪਾਓ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀਆਂ ਪਲੇਟਾਂ ਪਾਵਾਂਗੇ। ਪਲੇਟਾਂ ਜਿਹੜੀਆਂ ਹੈਗੀਆਂ ਸਾਈਡਾਂ ਵਾਲੀਆਂ ਪਲੇਟਾਂ ਆ, ਕਮਰ ਕੋਲੋਂ ਹੀ ਆਪਾਂ ਥੋੜ੍ਹੀਆਂ ਮੋਟੀਆਂ ਮੋਟੀਆਂ ਪਾਵਾਂਗੇ ਕਿ ਤਕਰੀਬਨ ਪੌਣੇ ਇੰਚ ਦਾ ਜਿਹੜਾ ਕੱਪੜਾ ਵਾ ਉਹ ਦਬਾਅ ਵਿੱਚ ਆਉਣਾ ਚਾਹੀਦਾ ਆ। ਉਹਦੇ ਨਾਲ ਜਿਹੜੀ ਫਿਟਿੰਗ ਆ ਉਹ ਬਹੁਤ ਸੋਹਣੀ ਆਉਂਦੀ ਹੈ। ਇਸੇ ਤਰੀਕੇ ਨਾਲ ਆਪਾਂ ਦੂਸਰੀ ਪਲੇਟ ਪਾ ਲਾਂਗੇ। ਹਾਂਜੀ, ਜਿਹੜੀਆਂ ਆਪਣੀਆਂ ਸਿੱਧੀਆਂ ਪਲੇਟਾਂ ਨੇ ਆਪਾਂ ਇੱਦਾਂ ਇਹਨਾਂ ਦੇ ਥੱਲੇ ਕੱਪੜਾ ਲਗਾਵਾਂਗੇ। ਉਹਦੇ ਨਾਲ ਜਿਹੜੀਆਂ ਆਪਣੀਆਂ ਪਲੇਟਾਂ ਆ ਉਹ ਛਿੱਜਦੀਆਂ ਨਹੀਂ ਹੈਗੀਆਂ। ਹਾਂਜੀ, ਇਸੇ ਤਰ੍ਹਾਂ ਨਾਲ ਆਪਾਂ ਪਿਛਲੇ ਪੱਲੇ ਤੇ ਵੀ ਪਲੇਟਾਂ ਪਾ ਲਾਂਗੇ। ਹਾਂਜੀ, ਇਹ ਵਾਲੀਆਂ ਪਲੇਟਾਂ ਆਪਣੀਆਂ ਇਸ ਤਰੀਕੇ ਨਾਲ ਆ ਜਾਣਗੀਆਂ। ਇੰਨਾ ਇੰਨਾ ਜਿਹੜਾ ਕੱਪੜਾ ਆ ਆਪਾਂ ਸਿਲਾਈਆਂ 'ਚ ਦਿੱਤਾ ਆ। ਹੁਣ ਆਪਾਂ ਗਲਾ ਅਟੈਚ ਕਰਾਂਗੇ। ਹਾਂਜੀ, ਆਪਾਂ ਇਹ ਬੁਕਰਮ ਵਾਲਾ ਗਲਾ ਪਹਿਲਾਂ ਹੀ ਕੱਪੜੇ ਤੇ ਪੇਸਟ ਕਰ ਲਿਆ ਸੀਗਾ। ਆਪਾਂ ਇਹਦੇ ਤੇ ਆਹ ਲੈਸ ਲਗਾਉਣੀ ਆ। ਇਹ ਜਿਹੜੀ ਸਿਲਾਈ ਆ ਆਪਾਂ ਜਮਾਂ ਬੁਕਰਮ ਦੇ ਨਾਲ ਨਾਲ ਲਗਾਉਣੀ ਆ, ਬੁਕਰਮ ਦੇ ਉੱਤੇ ਸਿਲਾਈ ਨਹੀਂ ਲਗਾਉਣੀ ਹੈਗੀ। ਹਾਂਜੀ, ਹੁਣ ਆਪਾਂ ਜਿਹੜੀ ਸਿਲਾਈ ਲਗਾਈ ਸੀ ਇਹਦੇ ਉੱਪਰ ਜਮਾਂ ਇੱਦਾਂ ਲੈਸ ਰੱਖ ਕੇ ਇਹਦੇ ਉੱਤੇ ਉੱਤੇ ਸਿਲਾਈ ਲਗਾਵਾਂਗੇ।
ਇੱਦਾਂ ਆਪਾਂ ਗਲੇ ਤੇ ਜਿਹੜੀ ਪੁੱਠੀ ਸਾਈਡ ਆ ਉਹ ਲੈਸ ਲਗਾ ਲੈਣੀ ਆ। ਹਾਂਜੀ, ਹੁਣ ਆਪਾਂ ਗਲਾ ਫਰੰਟ ਵਾਲੇ ਪੱਲੇ ਤੇ ਅਟੈਚ ਕਰਾਂਗੇ। ਪਹਿਲਾਂ ਆਪਾਂ ਫਰੰਟ ਵਾਲੇ ਪੱਲੇ ਨੂੰ ਇੱਦਾਂ ਫੋਲਡ ਕਰਕੇ ਰੱਖ ਲਿਆ। ਹੁਣ ਆਪਾਂ ਗਲੇ ਨੂੰ ਇੱਦਾਂ ਫੋਲਡ ਕਰਾਂਗੇ। ਇੱਦਾਂ ਇਹਨੂੰ ਫੋਲਡ ਕਰਕੇ ਇਹਦੇ ਉੱਪਰ ਰੱਖ ਕੇ ਆਪਾਂ ਇੱਕ ਕੱਟ ਦਾ ਨਿਸ਼ਾਨ ਲਗਾਵਾਂਗੇ। ਇੱਦਾਂ ਇਹਨੂੰ ਬਰਾਬਰ ਰੱਖ ਕੇ ਇੱਦਾਂ ਆਪਾਂ ਇਹਦੇ ਤੇ ਕੱਟ ਦਾ ਨਿਸ਼ਾਨ ਲਗਾ ਲਾਂਗੇ। ਇੱਦਾਂ ਆਪਾਂ ਹੱਥ ਨਾਲ ਇੱਥੇ ਭੰਨ ਲਗਾ ਲਾਂਗੇ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਇਹਦੇ ਉੱਪਰ ਗਲਾ ਰੱਖਾਂਗੇ। ਇੱਦਾਂ ਆਹ ਵਾਲਾ ਕੱਟ ਤੇ ਇਸ ਸੇਧ ਨਾਲ ਆਪਾਂ ਇਹਦੇ ਤੇ ਪੈਨ ਅਟੈਚ ਕਰ ਲਾਂਗੇ, ਨਾਲ ਪੈਨ ਨਾਲ ਇਹਨੂੰ ਅਟੈਚ ਕਰ ਲਾਂਗੇ। ਇੱਕ ਪੈਨ ਆਪਾਂ ਇੱਥੇ ਲਗਾਵਾਂਗੇ ਤੇ ਇੱਕ ਪਿੰਨ ਆਪਾਂ ਇੱਥੇ ਸੈਂਟਰ 'ਚ ਲਗਾਵਾਂਗੇ। ਇੱਥੋਂ ਜਿੱਥੋਂ ਆਪਾਂ ਗਲੇ ਦਾ ਇੱਦਾਂ ਭੰਨ ਦਾ ਨਿਸ਼ਾਨ ਲਗਾਇਆ ਸੀ ਤੇ ਕੱਪੜੇ ਤੇ ਇਹਨੂੰ ਐਨ ਸੈਂਟਰ 'ਚ ਕਰਕੇ ਇਹਨਾਂ ਤੇ ਦੋਨਾਂ ਤੇ ਆਪਾਂ ਇੱਥੇ ਇੱਕ ਪਿੰਨ ਲਗਾ ਲਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਇੱਥੋਂ ਸਿਲਾਈ ਲਗਾ ਦਾਂਗੇ। ਜਮਾ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਉਣੀ ਆ, ਬੁਕਰਮ ਦੇ ਉੱਪਰ ਸਿਲਾਈ ਨਹੀਂ ਲਗਾਉਣੀ ਹੈਗੀ। ਹੁਣ ਆਪਾਂ ਥੋੜ੍ਹਾ ਥੋੜ੍ਹਾ ਮਾਰਜਨ ਰੱਖ ਕੇ ਇੱਥੋਂ ਕੱਪੜੇ ਦੀ ਕਟਿੰਗ ਕਰ ਦਾਂਗੇ। ਜਿਹੜਾ ਐਕਸਟਰਾ ਕੱਪੜਾ ਉਹ ਕਟਿੰਗ ਕਰਕੇ ਆਪਾਂ ਕੱਢ ਦਾਂਗੇ। ਛੋਟੇ ਛੋਟੇ ਕੱਟ ਲਗਾ ਦਾਂਗੇ। ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰਕੇ ਸਿਲਾਈ ਲਗਾਵਾਂਗੇ। ਇੱਕ ਸਿਲਾਈ ਆਪਾਂ ਇੱਥੇ ਮੋਟੇ ਪੱਖੇ ਨਾਲ ਲਾਵਾਂਗੇ ਕੱਚਾ ਕਰਨ ਲਈ। ਇਹਨੂੰ ਆਪਾਂ ਤਰਪਾਈ ਕਰਨ ਤੋਂ ਬਾਅਦ ਜਿਹੜੀ ਲਗਾਵਾਂਗੇ ਸਿਲਾਈ, ਮੋਟੇ ਪੱਖੇ ਨਾਲ ਕੱਢ ਦਾਂਗੇ।
ਜੀ। ਇਸ ਤਰੀਕੇ ਨਾਲ ਜਿਹੜੀ ਆਪਣੀ ਲੈਸ ਆ, ਬਹੁਤ ਫਿਨਿਸ਼ਿੰਗ ਨਾਲ ਲੱਗਦੀ ਆ। ਹਾਂਜੀ, ਹੁਣ ਆਪਾਂ ਬੈਕ ਵਾਲੇ ਗਲੇ ਲਈ ਰੇਬ ਕੱਟਾਂਗੇ। ਇੱਦਾਂ ਕਰਕੇ ਆਪਾਂ ਕੱਪੜੇ ਨੂੰ ਫੋਲਡ ਕਰ ਲਾਂਗੇ। ਇੱਦਾਂ ਆਪਾਂ ਇਹਦੀ ਕਟਿੰਗ ਕਰ ਲਾਂਗੇ। ਹੁਣ ਆਪਾਂ ਬੈਕ ਵਾਲੇ ਗਲੇ ਤੇ ਰੇਬ ਲਗਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹਨੂੰ ਰੇਬ ਨੂੰ ਫੋਲਡ ਕਰ ਲਾਂਗੇ, ਡਬਲ ਫੋਲਡ ਕਰ ਲਾਂਗੇ। ਤਰੀਕੇ ਨਾਲ ਆਪਾਂ ਪੈਰ ਪੈਰ ਦਾ ਜਿਹੜਾ ਕੱਪੜਾ ਹੈ, ਸਿਲਾਈ ਦੇਵਾਂਗੇ। ਤਾਂ ਆਪਾਂ ਇਹਦੇ ਤੇ ਛੋਟੇ ਛੋਟੇ ਕੱਟ ਲਗਾ ਲਾਂਗੇ। ਇਹਦੇ ਨਾਲ ਜਿਹੜਾ ਹੈਗਾ ਆ, ਪਿਛਲੇ ਗਲੇ ਦੀ ਤਰਪਾਈ 'ਚ ਵਲ ਨਹੀਂ ਪੈਂਦਾ ਹੈਗਾ। ਇੱਦਾਂ ਆਪਾਂ ਇੱਕ ਸਿਲਾਈ ਇਹਨੂੰ ਸਿੱਧਾ ਕਰਕੇ ਲਗਾਵਾਂਗੇ। ਇੱਦਾਂ ਫੋਲਡ ਕਰਨ ਤੋਂ ਬਾਅਦ ਇੱਦਾਂ ਆਪਾਂ ਇਹਦੇ ਤੇ ਤਰਪਾਈ ਕਰਾਂਗੇ। ਹੁਣ ਆਪਾਂ ਇਹਦੇ ਮੋਢੇ ਵਾਲੀ ਸਿਲਾਈ ਲਗਾਵਾਂਗੇ। ਇੱਦਾਂ ਬੈਕ ਵਾਲੇ ਪੱਲੇ ਤੇ ਆਪਾਂ ਫਰੰਟ ਵਾਲਾ ਪੱਲਾ ਰੱਖਾਂਗੇ। ਇੱਥੋਂ ਆਹ ਸਿਲਾਈ ਦੇ ਉੱਪਰ ਆ ਜਿਹੜਾ ਆਪਾਂ ਇੱਦਾਂ ਇਹਨੂੰ, ਜਿਹੜੀ ਲੈਸ ਦੀ ਸਾਈਡ ਹੈ, ਇਹਨੂੰ ਸਿਲਾਈ ਦੇ ਉੱਪਰ ਰੱਖਣਾ ਆ। ਇੱਦਾਂ ਇਹਨੂੰ ਫੋਲਡ ਕਰਕੇ ਫਿਰ ਇਹਦੇ ਤੇ ਸਿਲਾਈ ਲਗਾਵਾਂਗੇ ਇਸ ਤਰੀਕੇ ਨਾਲ। ਇੱਦਾਂ ਇਹਨੂੰ ਆਪਾਂ ਡਬਲ ਲਗਾ ਦੇਣੀ ਆ ਸਿਲਾਈ। ਦੂਜੀ ਸਾਈਡ ਵੀ ਇੱਦਾਂ ਹੀ ਆਪਾਂ ਸਿਲਾਈ ਲਗਾ ਦੇਣੀ ਆ। ਇਹਨੂੰ ਵੀ ਆਪਾਂ ਇੱਦਾਂ ਡਬਲ ਫੋਲਡ ਕਰ ਲਾਂਗੇ।
ਵੀ ਕਿਹੜਾ ਕਿਹੜਾ ਕੱਟਣਾ।
ਇੱਦਾਂ ਇਹਨੂੰ ਸਿਲਾਈ ਨੂੰ ਆਪਾਂ ਡਬਲ ਕਰ ਲਾਂਗੇ।
ਇੱਦਾਂ ਜਿਹੜਾ ਆਪਣਾ ਇਹ ਇੱਥੋਂ ਸਿਲਾਈ ਆ ਜਾਊਗੀ ਆਹ ਤਰੀਕੇ ਨਾਲ। ਹਾਂਜੀ, ਹੁਣ ਆਪਾਂ ਇਹਦੇ ਤੇ ਫਿਟਿੰਗ ਦੇ ਨਿਸ਼ਾਨ ਲਗਾਵਾਂਗੇ। ਫਿਟਿੰਗ ਦੇ ਨਿਸ਼ਾਨ ਆ ਜਿਹੜੇ ਮੈਂ ਹਮੇਸ਼ਾ ਪਲੇਟਾਂ ਪਾਉਣ ਤੋਂ ਬਾਅਦ ਹੀ ਲਗਾਉਂਦੀ ਹੁੰਦੀ ਹਾਂ। ਇਹਦੇ ਨਾਲ ਜਿਹੜੀ ਆਪਣੀ ਫਿਟਿੰਗ ਆ ਬਹੁਤ ਵਧੀਆ ਆਉਂਦੀ ਆ। ਹਾਂਜੀ, ਹੁਣ ਆਪਾਂ ਇਹਦੇ ਫਿਟਿੰਗ ਦੇ ਨਿਸ਼ਾਨ ਲਗਾਵਾਂਗੇ। ਆਪਾਂ ਇਹਨੂੰ ਇੱਦਾਂ ਫੋਰ ਫੋਲਡ ਕਰਕੇ ਰੱਖ ਲਿਆ ਹੈ। ਆਪਣੇ ਕੋਲ ਸਾਈਡ ਸਿਲਾਈ ਦੀ ਲੈਂਥ ਹੈਗੀ ਹੈ 15 ਇੰਚ, ਇੱਥੇ ਆਪਾਂ 15 ਇੰਚ ਤੇ ਮਾਰਕ ਕਰਾਂਗੇ। ਬ੍ਰੈਸਟ ਦੀ ਫਿਟਿੰਗ ਹੈਗੀ ਆਪਣੇ ਕੋਲ 20.5 ਇੰਚ, ਆਪਾਂ 10.25 ਇੰਚ ਤੇ ਨਿਸ਼ਾਨ ਲਗਾਵਾਂਗੇ। ਕਮਰ ਹੈਗੀ ਆਪਣੇ ਕੋਲ 18.5 ਇੰਚ, ਆਪਾਂ ਇੱਥੇ 9.25 ਇੰਚ ਤੇ ਨਿਸ਼ਾਨ ਲਗਾਵਾਂਗੇ। ਹਿੱਪ ਹੈਗੀ ਆਪਣੇ ਕੋਲ 21.5 ਇੰਚ, ਆਪਾਂ ਇੱਥੇ 10.75 ਇੰਚ ਤੇ ਨਿਸ਼ਾਨ ਲਗਾਵਾਂਗੇ। ਆਪਾਂ ਇੱਦਾਂ ਇਹਨਾਂ ਨੂੰ ਇੰਚੀ ਟੇਪ ਨਾਲ ਮਿਲਾ ਦਾਂਗੇ। ਇੱਥੋਂ ਆਪਾਂ ਇੰਚੀ ਟੇਪ ਨਾਲ ਮਿਲਾਉਣ ਤੋਂ ਬਾਅਦ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਹੈ, ਇੱਥੋਂ ਆਪਾਂ ਪੈਰ ਦੇ ਨਿਸ਼ਾਨ ਦੀ ਇੱਦਾਂ ਗੁਲਾਈ ਦੇ ਦਾਂਗੇ। ਇਹਦੇ ਨਾਲ ਹੈਗਾ ਜਿਹੜਾ ਕਮਰ ਤੇ ਬਲ ਨਹੀਂ ਪੈਂਦਾ ਤੇ ਫਿਟਿੰਗ ਆ ਜਿਹੜੀ ਬਹੁਤ ਸੋਹਣੀ ਆਉਂਦੀ ਆ। ਆਹ ਤਰੀਕੇ ਨਾਲ ਇੱਥੋਂ ਆਪਾਂ ਜਿਹੜਾ ਅੱਧਾ ਹੀ ਇੰਚ ਦਾ ਇੱਦਾਂ ਆਹ ਨਿਸ਼ਾਨ ਆ ਸਿੱਧਾ ਕਰ ਦਾਂਗੇ, ਇੱਥੋਂ ਬਲ ਨਹੀਂ ਪੈਂਦਾ ਹੈਗਾ। ਆਪਾਂ ਇੱਦਾਂ ਸਿਲਾਈ ਲਗਾਵਾਂਗੇ ਇੱਦਾਂ। ਹਾਂਜੀ, ਤੇ ਇੱਥੋਂ ਹਾਂਜੀ ਇਸੇ ਤਰ੍ਹਾਂ ਆਪਾਂ ਉੱਪਰ ਵਾਲੇ ਦੋ ਪੱਲੇ ਚੱਕ ਕੇ ਦੂਸਰੀ ਸਾਈਡ ਵਾਲੇ ਸਿਲਾਈ ਦੇ ਵੀ ਨਿਸ਼ਾਨ ਲਗਾ ਲਾਂਗੇ। ਇਹਨਾਂ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਇੰਚੀ ਟੇਪ ਨਾਲ ਮਿਲਾ ਦਾਂਗੇ। ਹਾਂਜੀ, ਹੁਣ ਆਪਾਂ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਲਗਾਵਾਂਗੇ। ਇੱਦਾਂ ਆਪਾਂ ਇਹਦੇ ਨਾਲ ਨਿਸ਼ਾਨ ਨਾਲ ਮਿਲਾ ਦਾਂਗੇ। ਇੱਥੋਂ ਥੋੜ੍ਹੀ ਜਿਹੀ ਗੁਲਾਈ ਦੇ ਕੇ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ, ਹੁਣ ਆਪਾਂ ਇਹਨੂੰ ਸਿਲਾਈ ਨੂੰ ਡਬਲ ਕਰਾਂਗੇ। ਇੱਥੋਂ ਤਕਰੀਬਨ 2 ਇੰਚ ਤੱਕ ਤਾਂ ਆਪਾਂ ਸਿਲਾਈ ਜਿਹੜੀ ਆ ਉੱਪਰ ਹੀ ਡਬਲ ਕਰਨੀ ਹੈ। ਇੱਥੋਂ ਆਪਾਂ ਪੈਰ ਦੇ ਨਿਸ਼ਾਨ ਨਾਲ ਥੋੜ੍ਹੀ ਜਿਹੀ ਵਿੱਥ ਛੱਡ ਕੇ ਪੈਰ ਦੇ ਨਿਸ਼ਾਨ ਦੀ ਸਿਲਾਈ ਲਗਾਵਾਂਗੇ। ਇਹਦੇ ਨਾਲ ਕੀ ਹੈ, ਜਿਹੜਾ ਕਈ ਵਾਰੀ ਆਪਣਾ ਕਮੀਜ਼ ਟਾਈਟ ਹੁੰਦਾ ਵਾ ਤਾਂ ਫਿਰ ਆਪਾਂ ਇੱਕ ਸਿਲਾਈ ਖੋਲ੍ਹ ਸਕਦੇ ਹਾਂ। ਆਪਾਂ ਇਹ ਇੱਦਾਂ ਲਗਾਵਾਂਗੇ ਸਿਲਾਈ। ਇਸੇ ਤਰੀਕੇ ਨਾਲ ਹੁਣ ਆਪਾਂ ਦੂਸਰੀ ਸਾਈਡ ਵੀ ਸਿਲਾਈ ਲਗਾ ਲਾਂਗੇ।
ਆਪਣੀ ਜਿਹੜੀ ਦੋਨਾਂ ਸਾਈਡਾਂ ਦੀ ਫਿਟਿੰਗ ਵਾਲੀ ਸਿਲਾਈ ਲੱਗ ਗਈ ਆ। ਹੁਣ ਅੱਧਾ ਆਪਾਂ ਚਾਰਾਂ ਪੱਲਿਆਂ ਨੂੰ ਇਕੱਠਾ ਕਰਕੇ ਪੱਲੇ ਦੇ ਨੀਚੇ ਫੋਲਡਿੰਗ ਲਈ ਇੱਥੇ ਕੱਟ ਲਗਾਵਾਂਗੇ, ਤਾਂ ਕਿ ਜਿਹੜਾ ਫੋਲਡਿੰਗ 'ਚ ਆਪਣਾ ਕੱਪੜਾ ਬਰਾਬਰ ਆਵੇ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਫੋਲਡ ਕਰ ਲਾਂਗੇ। ਇਹ ਵਾਲੀ ਸਿਲਾਈ ਆਪਾਂ ਮੋਟੇ ਵਖੇ ਨਾਲ ਲਾਵਾਂਗੇ, ਜਿਹੜੀ ਕਿ ਆਪਾਂ ਤਰਪਾਈ ਤੋਂ ਬਾਅਦ ਕੱਢ ਦਾਂਗੇ ਇਸ ਤਰੀਕੇ ਨਾਲ ਫੋਲਡ ਕਰਕੇ। ਹਾਂਜੀ, ਆਪਾਂ ਦੋਨਾਂ ਪੱਲਿਆਂ ਨੂੰ ਫੋਲਡ ਕਰ ਲਿਆ ਆ। ਹੁਣ ਆਪਾਂ ਇਦਾਂ ਦੋਨਾਂ ਪੱਲਿਆਂ ਨੂੰ ਫੋਲਡ ਕਰਕੇ ਆਪਾਂ ਇਦਾਂ ਜਿਹੜੇ ਚਾਕ ਫੋਲਡ ਕਰਨੇ ਉਹਨਾਂ ਲਈ ਨਿਸ਼ਾਨ ਲਗਾਵਾਂਗੇ। ਜਿੰਨਾ ਆਪਣਾ ਘੇਰਾ, ਆਪਾਂ ਇਹਦੇ ਤੇ ਲੈਸ ਵਾਲੀ ਪਾਈਪਿੰਗ ਲਗਾਉਣੀ ਆ, ਇਸ ਲਈ ਜਿੰਨਾ ਆਪਣਾ ਘੇਰਾ ਆ, ਜਿੰਨਾ ਆਪਣਾ ਘੇਰਾ ਤਿਆਰ ਆ, ਆਪਾਂ ਉੱਥੇ ਨਿਸ਼ਾਨ ਲਗਾਵਾਂਗੇ। ਘੇਰੇ ਨਾਲੋਂ ਆਪਾਂ 2 ਪੁਆਇੰਟ ਘੱਟ ਲਗਾਵਾਂਗੇ, ਕਿਉਂਕਿ ਜਿਹੜੀ ਥੋੜ੍ਹੀ ਜਿਹੀ ਲੈਸ ਆ ਆਪਣੀ ਉਹ ਵੀ ਆਪਾਂ ਬਾਹਰ ਕੱਢਣੀ ਆ, ਉਹਦੇ ਨਾਲ ਉਹ ਪ੍ਰੋਪਰ ਓਨਾ ਆ ਜਾਊਗਾ ਜਿੰਨਾ ਆਪਣਾ ਘੇਰ ਦਾ ਨਾਪ ਹੈਗਾ। ਘੇਰਾ ਆਪਣੇ ਕੋਲ 20.5 ਇੰਚ ਆ, ਆਪਾਂ ਤਾਂ ਇੱਥੇ 10 ਇੰਚ ਤੇ ਨਿਸ਼ਾਨ ਲਗਾਵਾਂਗੇ, ਆਪਣਾ 20 ਇੰਚ ਹੋ ਜਾਊਗਾ, ਲੈਸ ਲਾ ਕੇ ਸਾਈਡਾਂ ਤੇ 20.5 ਹੋ ਜਾਊਗਾ। ਇੱਦਾਂ ਆਪਾਂ ਚਾਰੇ ਪਾਸੇ ਨਿਸ਼ਾਨ ਲਗਾ ਲਾਂਗੇ। ਹੁਣ ਇੱਦਾਂ ਆਪਾਂ ਇਹਨੂੰ ਫੋਲਡ ਕਰਕੇ, ਇੱਦਾਂ ਆਪਾਂ ਇਹਨੂੰ ਫੋਲਡ ਕਰਕੇ ਇੱਥੇ ਇੱਦਾਂ ਨਿਸ਼ਾਨ ਲਗਾ ਲਾਂਗੇ। ਇਹ ਆਪਾਂ ਨਿਸ਼ਾਨ ਪ੍ਰੈਸ ਨਾਲ ਵੀ ਲਗਾ ਸਕਦੇ ਹਾਂ ਤੇ ਆਪਾਂ ਇੱਦਾਂ ਵੀ ਲਗਾ ਸਕਦੇ ਹਾਂ। ਆਪਾਂ ਇੱਦਾਂ ਚਾਰਾਂ ਪੱਲਿਆਂ ਤੇ ਇਸ ਤਰੀਕੇ ਨਾਲ ਨਿਸ਼ਾਨ ਲਾ ਲਾਂਗੇ। ਹਾਂਜੀ, ਹੁਣ ਆਪਾਂ ਇੱਦਾਂ ਕੱਪੜੇ ਦੇ ਪੁੱਠੇ ਪਾਸੇ ਸਿੱਧੀ ਲੈਸ ਰੱਖ ਕੇ ਲਗਾਵਾਂਗੇ। ਇੰਨੀ ਕੁ ਲੈਸ ਆ ਜਿਹੜੀ ਆਪਾਂ ਥੋੜ੍ਹੀ ਜਿਹੀ ਅੱਗੇ ਰੱਖਾਂਗੇ ਫੋਲਡਿੰਗ ਦੇ ਲਈ। ਹਾਂਜੀ, ਇੱਦਾਂ ਆਪਾਂ ਜਿਹੜੀ ਹਿੱਪ ਵਾਲੀ ਸਿਲਾਈ ਆ ਇਹਦੇ ਬਰਾਬਰ ਇੱਦਾਂ 1 ਇੰਚ ਇੱਕ ਉੱਪਰ, ਹਿੱਪ ਤੋਂ ਉੱਪਰ ਸਿਲਾਈ ਲਗਾਵਾਂਗੇ।
ਇੱਦਾਂ ਆਹ ਸਿਲਾਈ ਦੇ ਬਰਾਬਰ ਤੱਕ ਸਿਲਾਈ ਲਾ ਦਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰਕੇ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਉਹਦੇ ਉੱਪਰ ਉੱਪਰ ਇੱਦਾਂ ਸਿਲਾਈ ਲਗਾਵਾਂਗੇ ਕੱਪੜੇ ਤੇ।
ਇਹ ਡੋਲਤਾ।
ਜੀ। ਹਾਂਜੀ, ਜਿਹੜੀ ਆਪਾਂ ਲੈਸ ਥੋੜੀ ਵੱਧ ਰੱਖੀ ਸੀ, ਇਹਨੂੰ ਇਦਾਂ ਆਪਾਂ ਅੰਦਰ ਵਾਲੇ ਪਾਸੇ ਨੂੰ ਫੋਲਡ ਕਰ ਦਾਂਗੇ। ਇਦਾਂ ਫੋਲਡ ਕਰਕੇ ਇਹਨੂੰ ਸਿੱਧਾ ਕਰਕੇ ਇਦਾਂ ਸਿਲਾਈ ਲਗਾ ਦਾਂਗੇ। ਇਦਾਂ ਆਪਾਂ ਇਹ ਸਿਲਾਈ ਇੱਧਰ ਨੂੰ ਵੀ ਘੁਮਾ ਕੇ ਲਾ ਦਾਂਗੇ, ਜਿਹੜੀ ਆਪਣੀ ਲੈਸ ਆ ਉਹ ਬਾਹਰ ਨਹੀਂ ਨਿਕਲੂਗੀ ਫਿਰ। ਇਹ ਸਿਲਾਈ ਆਪਾਂ ਇਦਾਂ ਲਾਵਾਂਗੇ। ਹਾਂਜੀ, ਹੁਣ ਇਸੇ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਵੀ ਲੈਸ ਲਗਾ ਲਾਂਗੇ ਇਦਾਂ। ਇਹ ਆਪਾਂ ਉੱਪਰ ਵਾਲੇ ਪਾਸੇ ਰੱਖ ਕੇ ਲਗਾਵਾਂਗੇ, ਉਹ ਆਪਾਂ ਪੱਲੇ ਵਾਲੇ ਨੀਚੇ ਵਾਲੇ ਪਾਸੇ ਰੱਖ ਕੇ ਲਗਾਈ ਸੀ। ਇਹਨੂੰ ਵੀ ਹੁਣ ਆਪਾਂ ਇਦਾਂ ਅੰਦਰ ਵਾਲੇ ਪਾਸੇ ਨੂੰ ਫੋਲਡ ਕਰਕੇ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਇਦਾਂ ਉਹਦੇ ਉੱਪਰ ਰੱਖ ਕੇ ਸਿਲਾਈ ਲਗਾਵਾਂਗੇ। ਹੁਣ ਆਪਾਂ ਇਹਨੂੰ ਇਦਾਂ ਸਿੱਧਾ ਕਰਕੇ ਇਹਦੇ ਉੱਪਰ ਇੱਕ ਸਿਲਾਈ ਲਗਾ ਲਾਂਗੇ ਦੋਨਾਂ ਪਾਸੇ ਚਾਕ ਤੇ। ਸੋ ਆਪਾਂ ਇਦਾਂ ਦੂਸਰੇ ਚਾਕ ਤੇ ਵੀ ਇਦਾਂ ਹੀ ਘੁਮਾ ਕੇ ਸਿਲਾਈ ਲੈ ਜਾਂਗੇ।
ਇਹ ਇਦਾਂ ਜਿਹੜੀ ਆਪਣੀ ਲੈਸ ਆ ਬਹੁਤ ਵਧੀਆ ਫਿਨਿਸ਼ਿੰਗ ਨਾਲ ਲੱਗਦੀ ਆ। ਦੇਖੋ, ਆਪਾਂ ਚਾਕ ਤੋਂ ਇਦਾਂ ਹੀ ਸਿਲਾਈ ਲਗਾ ਲਈ ਫੋਲਡ ਕਰਕੇ, ਤੇ ਆਪਣੀ ਜਿਹੜੀ ਲੈਸ ਆ ਸਾਰੀ ਬਹੁਤ ਫਿਨਿਸ਼ਿੰਗ ਨਾਲ ਲੱਗੀ ਆ। ਹਾਂਜੀ, ਹੁਣ ਸੇਮ ਉਸੇ ਤਰੀਕੇ ਨਾਲ ਆਪਾਂ ਬਾਂਹ ਤੇ ਵੀ ਲੈਸ ਲਗਾ ਲਾਂਗੇ, ਜਿੱਦਾਂ ਆਪਾਂ ਚਾਕਾਂ ਤੇ ਲਾਈ ਹੈ ਉਵੇਂ ਪੁੱਠੇ ਪਾਸੇ ਸਿੱਧੀ ਲੈਸ ਰੱਖ ਕੇ। ਹਾਂਜੀ, ਸੇਮ ਉਸੇ ਤਰੀਕੇ ਨਾਲ ਦੇਖੋ ਆਪਾਂ ਬਾਂਹ ਤੇ ਵੀ ਲੈਸ ਲਗਾ ਲਈ ਹੈ। ਹੁਣ ਆਪਾਂ ਬਾਹਾਂ ਕਮੀਜ਼ ਨਾਲ ਅਟੈਚ ਕਰਾਂਗੇ। ਬਾਂਹ ਦੀ ਜਿਹੜੀ ਮੂਹਰੀ ਆ ਆਪਣੇ ਕੋਲ 5.5 ਇੰਚ ਆ ਤੇ ਆਪਾਂ ਇੱਥੇ 5.5 ਇੰਚ ਤੇ ਮਾਰਕ ਕਰਾਂਗੇ। ਮੋਢਾ ਜਿਹੜਾ ਹੈਗਾ ਆਪਣੇ ਕੋਲ 9 ਇੰਚ ਆ, ਆਪਾਂ ਇੱਥੇ 2 ਪੁਆਇੰਟ ਵੱਧ ਰੱਖਾਂਗੇ ਤਾਂ ਕਿ ਜਿਹੜਾ ਆਪਣੇ ਮੋਢੇ 'ਚ ਕੋਈ ਬਲ ਨਾ ਪਵੇ। ਆਪਾਂ ਇੱਥੇ 9.25 ਇੰਚ ਤੇ ਮਾਰਕ ਕਰਾਂਗੇ ਤੇ ਆਪਾਂ ਇਹਨੂੰ ਇਦਾਂ ਨਿਸ਼ਾਨ ਨੂੰ ਮਿਲਾ ਦਾਂਗੇ। ਹਾਂਜੀ, ਇੱਥੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇੱਥੋਂ ਅੱਧੇ ਇੰਚ ਤੇ ਨਿਸ਼ਾਨ ਲਗਾ ਕੇ ਇਦਾਂ ਥੋੜੀ ਜਿਹੀ ਗੁਲਾਈ ਦੀ ਸ਼ੇਪ ਦੇ ਦਾਂਗੇ। ਇਸ ਤਰੀਕੇ ਨਾਲ ਇਹਨੂੰ ਤਿਰਛਾ ਜਿਹਾ ਮਿਲਾ ਦਾਂਗੇ। ਹੁਣ ਆਪਾਂ ਇਹਦੇ ਤੇ ਸਿਲਾਈ ਲਗਾ ਲਾਂਗੇ। ਇੱਦਾਂ ਆਪਾਂ ਇਹਨੂੰ ਬਾਅਦ ਵਿੱਚ ਇੱਦਾਂ ਇਹ ਸਿਲਾਈ ਨੂੰ ਡਬਲ ਕਰ ਦਾਂਗੇ। ਆਪਾਂ ਇੱਕ ਪੈਰ ਦਾ ਮਾਰਜਨ ਛੱਡ ਕੇ ਸਿਲਾਈ ਨੂੰ ਡਬਲ ਕਰਾਂਗੇ, ਕਿਉਂਕਿ ਕਈ ਵਾਰ ਜੇ ਆਪਾਂ ਨੂੰ ਬਾਜ਼ੂ ਟਾਈਟ ਲੱਗੇ ਤਾਂ ਆਪਾਂ ਇਹ ਸਿਲਾਈ ਨੂੰ ਫਿਰ ਬਾਅਦ ਵਿੱਚ ਖੋਲ ਸਕਦੇ ਹਾਂ। ਆਪਾਂ ਇੱਕ ਪੈਰ ਦਾ ਨਿਸ਼ਾਨ ਛੱਡ ਕੇ ਸਿਲਾਈ ਨੂੰ ਡਬਲ ਕਰਾਂਗੇ। ਇਸ ਤਰੀਕੇ ਨਾਲ ਆਪਾਂ ਦੋਨਾਂ ਬਾਹਾਂ ਤੇ ਸਿਲਾਈ ਲਾ ਲਾਂਗੇ।
ਹਾਂਜੀ, ਹੁਣ ਆਪਾਂ ਕਮੀਜ਼ ਨਾਲ ਬਾਹਾਂ ਅਟੈਚ ਕਰਾਂਗੇ। ਇੱਦਾਂ ਆਪਾਂ ਬਾਂਹ ਨੂੰ ਕਮੀਜ਼ ਦੇ ਅੰਦਰ ਵਾਲੇ ਪਾਸੇ ਰੱਖਾਂਗੇ। ਆਹ ਸਿਲਾਈ ਆਪਾਂ ਜਿਹੜੀ ਆਹ ਫਿਟਿੰਗ ਵਾਲੀ ਸਿਲਾਈ ਨਾਲ ਮਿਲਾ ਕੇ ਇੱਦਾਂ ਇਹਨੂੰ ਹਲਕਾ ਜਿਹਾ ਇੱਦਾਂ ਫੋਲਡ ਕਰ ਲਾਂਗੇ। ਦੂਸਰੀ ਸਾਈਡ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਫੋਲਡ ਕਰ ਲਾਂਗੇ। ਆਪਾਂ ਇੱਥੋਂ ਹੁਣ ਸਿਲਾਈ ਲਾਣੀ ਸਟਾਰਟ ਕਰਾਂਗੇ। ਇੱਥੋਂ ਜਿਹੜਾ ਆਪਾਂ ਸਿਲਾਈ 'ਚ ਜ਼ਿਆਦਾ ਕੱਪੜਾ ਨਹੀਂ ਦੇਣਾ ਹੈਗਾ, ਇੱਦਾਂ ਸਿਲਾਈ ਲਗਾ ਕੇ ਫਿਰ ਆਪਾਂ ਇੱਦਾਂ ਸਿਲਾਈ ਨੂੰ ਸ਼ੁਰੂ ਕਰਾਂਗੇ। ਆਪਾਂ ਕੋਈ ਵੀ ਕੱਪੜਾ ਖਿੱਚਣਾ ਨਹੀਂ ਹੈਗਾ ਜ਼ਿਆਦਾ, ਨਾ ਬਾਂਹ ਵਾਲਾ ਤੇ ਨਾ ਆਪਣੀ ਕਮੀਜ਼ ਵਾਲਾ, ਜ਼ਿਆਦਾ ਕੱਪੜਾ ਖਿੱਚਣਾ ਨਹੀਂ ਹੈਗਾ। ਢਿੱਲੇ ਹੱਥ ਨਾਲ ਹੀ ਸਿਲਾਈ ਲਾਣੀ ਹੈ ਤਾਂ ਕਿ ਇਹਦੇ 'ਚ ਕੋਈ ਵਲ ਨਾ ਪਵੇ ਤੇ ਬਿਲਕੁਲ ਜਿਹੜੀ ਹੈਗੀ ਆ ਸਫਾਈ ਨਾਲ ਆਪਣੀ ਸਿਲਾਈ ਲੱਗੇ। ਇੱਦਾਂ ਬਰਾਬਰ ਕਰਕੇ ਆ ਜਿਹੜੀ ਹੁਣ ਆਪਾਂ ਇਹਨੂੰ ਤੁਹਾਨੂੰ ਸਿੱਧਾ ਕਰਕੇ ਦਿਖਾਵਾਂਗੇ। ਹਾਂਜੀ, ਇਹ ਦੇਖੋ, ਇਹਦੇ 'ਚ ਕੋਈ ਵੀ ਵਲ ਨਹੀਂ ਹੈਗਾ। ਜਦੋਂ ਆਪਾਂ 2 ਪੁਆਇੰਟ ਵੱਧ ਰੱਖ ਕੇ ਸਿਲਾਈ ਲਗਾਉਂਦੇ ਹਾਂ ਤਾਂ ਇੱਦਾਂ ਪੂਰੀ ਸਫਾਈ ਨਾਲ ਸਿਲਾਈ ਲੱਗਦੀ ਹੈ। ਇਹਦੇ 'ਚ ਕੋਈ ਵੀ ਫਰੰਟ 'ਤੇ ਨਾ ਬੈਕ 'ਤੇ ਕੋਈ ਵੀ ਵਲ ਨਹੀਂ ਪੈਂਦਾ ਹੈਗਾ। ਇਸੇ ਤਰੀਕੇ ਨਾਲ ਹੁਣ ਆਪਾਂ ਇਹਦੀ ਦੂਜੀ ਬਾਂਹ ਅਟੈਚ ਕਰ ਲਾਂਗੇ। ਹਾਂਜੀ, ਇਹ ਆਪਣਾ ਪੂਰਾ ਕਮੀਜ਼ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।